ਪੰਜਾਬੀ ਸਿੰਗਰ ਬੱਬੂ ਮਾਨ ਅੱਜ ਪ- ਪੰਜਾਬ ਦੇ ਕਿਹਾ ਜਾਵੇ ਪਹੁੰਚੇ ਨੇ ਵਿਦੇਸ਼ ਤੋਂ ਔਰ ਡੇਰਾ ਬਾਬਾ ਨਾਨਕ ਪਹੁੰਚੇ ਨੇ। ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਆ ਕੇ ਸੇਵਾ ਸ਼ੁਰੂ ਕੀਤੀ ਹੈ ਔਰ ਸੇਵਾ ਦੇ ਵਿੱਚ ਜਿਹੜੇ ਲੋਕਾਂ ਦੇ ਘਰ ਢੱਠ ਗਏ ਸੀ, ਉਹਨਾਂ ਲੋਕਾਂ ਦੇ ਘਰ ਬਣਾ ਕੇ ਦਿੱਤੇ ਜਾ ਰਹੇ ਆ। ਤਸਵੀਰ ਦਿਖਾਉਣ ਲੱਗਾ, ਟਰੈਕਟਰ ਟਰਾਲੀਆਂ ਔਰ ਟਰੈਕਟਰ ਟਰਾਲੀਆਂ ਦੇ ਵਿੱਚ ਕਿਹਾ ਜਾਵੇ ਤਾਂ ਘਰ ਬਣਾਉਣ ਦੀ ਉਸਾਰੀ ਦਾ ਸਮਾਨ ਜਿਹੜਾ ਹੈ ਉਹ ਅ, ਲਿਆਂਦਾ ਹੈ। ਬੱਬੂ ਮਾਨ ਨੇ ਕਿਹਾ ਕਿ ਮੈਂ ਮੀਡੀਆ ਤੋਂ ਦੂਰ ਰਹਿਣਾ ਚਾਹੁੰਦਾ। ਐਲੀ ਮਾਂਗਟ ਸਾਡੇ ਨਾਲ ਮੌਜੂਦ ਹੈ। ਐਲੀ, ਅੱਜ ਕਿੱਦਾਂ ਦੀ ਸੇਵਾ ਕਰਨਾ ਹੈ?
ਆਹੀ ਵੀਰੇ, ਜਿਹੜਾ ਪਿੰਡ ਦਾ ਸਮਾਨ ਹੁੰਦਾ ਘਰ ਬਣਾਉਣ ਵਾਲਾ, ਇੱਟਾਂ, ਬਜਰੀ, ਰੇਤਾ, ਸੀਮੈਂਟ।
ਬੱਬੂ ਬਾਈ ਨੇ ਕਿਹਾ ਕਿ ਮੈਂ ਮੀਡੀਆ ਤੋਂ ਦੂਰ ਰਹਿਣਾ ਸੀ, ਮੈਂ ਤਾਂ ਦੱਸਣਾ ਵੀ ਨਹੀਂ ਸੀ।
ਹਾਂਜੀ ਹਾਂਜੀ ਬਾਈ, ਮੈਂ ਵੀ ਚੁੱਪੇ ਚੁੱਪ ਠੀਕ ਹੈ, ਸੇਵਾ ਦੱਸ ਕੇ ਥੋੜਾ ਕਰੀ, ਤੁਸੀਂ ਫੜ ਲਿਆ, ਖੜ ਗਏ ਹੁਣ ਤੁਹਾਡੇ ਕੋਲ।
ਹੂੰ ਕਿੱਦਾਂ ਦਾ ਲੱਗਦਾ ਪਿਆ ਸੇਵਾ ਕਰਕੇ?
ਦੇਖੋ, ਪਹਿਲਾਂ ਸਾਰੇ ਤੁਰੇ ਸੀ ਜਦੋਂ ਹੋਇਆ ਹੀ ਹੋਇਆ, ਪਰ ਸਾ- ਅਸੀਂ ਉਦੋਂ ਗਏ ਨਹੀਂ, ਐਵੇਂ ਝੂਠ ਮਾਰੀ ਜਾਵਾਂ, ਅਸੀਂ ਬੜੇ ਅਸੀਂ ਨਹੀਂ ਗਏ।
ਹੂੰ ਹੂੰ ਹੂੰ
ਸਾਨੂੰ ਐ ਸੀ ਜਦੋਂ ਸਾਰਾ ਪਾਣੀ ਠੱਲ ਪੈ ਗਈ, ਠੰਡਾ ਹੋ ਗਿਆ, ਉਦੋਂ ਬਾਅਦ ਅਸਲ 'ਚ ਲੋੜ ਪਤਾ ਲੱਗਣੀ ਕਿਹੜੀ ਕਿਹੜੀ ਚੀਜ਼ ਦੀ ਲੋੜ ਆ।
ਹੂੰ
ਬਾਕੀ ਫੂਡ ਫਾੜ ਤਾਂ ਹੁਣ ਸਾਰਿਆਂ ਕੋਲੇ ਆਲਮੋਸਟ ਹੈਗਾ ਹੀ ਆ। ਆਹ ਮੇਨ ਚੀਜ਼ਾਂ ਹੁੰਦੀਆਂ ਮੇਰੇ ਹਿਸਾਬ ਨਾਲ।
ਬਿਲਕੁਲ, ਜਦੋਂ ਛੱਤ ਚੱਲ ਜੇ ਕਿਸੇ ਦੀ ਔਰ ਛੱਤ ਦੇਣ ਆਏ ਹੋ ਤੁਸੀਂ ਅੱਜ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਨਹੀਂ ਨਹੀਂ, ਅਸੀਂ ਤਾਂ ਦੇਣ ਵਾਲਾ ਕੌਣ, ਰੱਬ ਹੈ ਜੀ।
ਐਲੀ ਮਾਂਗਟ ਔਰ ਬੱਬੂ ਮਾਨ ਦੇ ਨਾਲ ਪਹੁੰਚੇ ਆ। ਕਹਿੰਦੇ ਕਿ ਅਸੀਂ ਮੀਡੀਆ ਨੂੰ ਵੀ ਜਾਣਕਾਰੀ ਨਹੀਂ ਸੀ ਦੇਣੀ, ਪਰ ਮੀਡੀਆ ਨੂੰ ਕਿਤੇ ਉਹ ਜਾਣਕਾਰੀ ਲੱਗ ਗਈ, ਪਰ ਅਸੀਂ ਗੁਪਤ ਸੇਵਾ ਕਰਨ ਆਏ ਆ। ਹੁਣ ਜ਼ਰੂਰਤ ਆ ਪੰਜਾਬ ਨੂੰ ਸੇਵਾ ਦੀ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, ਦੈਨਿਕ ਸਵੇਰਾ ਟੀਵੀ, ਡੇਰਾ ਬਾਬਾ ਨਾਨਕ।
ਮੈਨੂੰ ਤਾਂ ਮੌਕੇ ਜੀ
ਚਾਹੇ ਕਿਸਾਨੀ ਅੰਦੋਲਨ ਹੋਵੇ ਜਾਂ ਅੱਜ ਪੰਜਾਬ ਨੂੰ ਲੋੜ ਸੀ, ਜਿਨ੍ਹਾਂ ਦਿਨਾਂ 'ਚ ਹੜ੍ਹ ਆਏ ਸੀ ਉਦੋਂ ਘੱਟ ਲੋੜ ਸੀ, ਅੱਜ ਜ਼ਿਆਦਾ ਲੋੜ ਆ, ਤੁਸੀਂ ਆਏ ਹੋ।
ਇਹ ਸਾਰੇ ਦੇਖੋ, ਇਹ ਇਹਦੇ ਚ ਮੈਂ ਇਕੱਲਾ ਨਹੀਂ, ਸਾਰੇ ਲੱਗੇ ਹੋਏ ਆ। ਹਰ ਬੰਦੇ ਦੀ ਆਪਣੀ ਹੈਸੀਅਤ ਹੁੰਦੀ ਹੈ, ਜਿਹਦੀ ਜਿੰਨੀ ਕੁ ਹਿੰਮਤ ਹੈ, ਸਮਰੱਥਾ, ਉਹ ਲੱਗਿਆ ਹੋਇਆ ਔਰ ਹੋ ਹੀ ਜਾਂਦਾ। ਚਲੋ ਮਹਾਰਾਜ ਦੀ ਕਿਰਪਾ ਹੈ।
ਹਾਂ ਸਭ ਉਹ ਅੱਗੋਂ ਵੀ ਪ੍ਰੋ
ਤੁਸੀਂ ਅਸੀਂ ਸਾਰੇ ਕਰਦੇ ਰਵਾਂਗੇ ਹੌਲੀ ਹੌਲੀ।
ਓਵਰਆਲ ਪੰਜਾਬ 'ਚ ਤੁਸੀਂ ਗਏ ਹੋ, ਕੀ ਹਾਲਾਤ?
ਨਹੀਂ, ਮੈਂ ਤਾਂ ਬਾਹਰੋਂ ਆਇਆ ਜੀ, ਮੈਂ ਤਾਂ ਹੁਣ ਪਹੁੰਚੇ ਆ ਜੀ, ਹੁਣ ਨਿਕਲਾਂਗੇ ਅਸੀਂ ਹੌਲੀ ਹੌਲੀ।
ਜੀ ਜੀ ਕਿਸ ਤਰ੍ਹਾਂ ਦਾ ਮਨ ਬਣਾਇਆ ਦਾ, ਕਿਸ ਤਰ੍ਹਾਂ ਦੇ ਲੋਕਾਂ ਦੀ ਸੇਵਾ ਦੀ ਮੰਗ ਕਿਸ ਤਰ੍ਹਾਂ ਦੀ ਆ?
ਤੇ ਵੀ ਸੇਵਾ ਵੈਸੇ ਤਾਂ ਗੁਪਤ ਦਾਨ ਹੁੰਦਾ, ਪਰ ਹੁਣ ਸਮਾਜ ਇਦਾਂ ਦਾ ਹੋ ਗਿਆ ਵੀ ਤੋ ਤੁਹਾਨੂੰ ਪਤਾ ਨਹੀਂ ਕਿਵੇਂ ਖਬਰ ਲੱਗ ਗਈ।
ਹੂੰ
ਮੈਂ ਤਾਂ ਅਸੀਂ ਤਾਂ ਇਹ ਇਹਨਾਂ ਦੇ ਸੱਜਣ ਜਲੰਧਰ ਮਿਲੇ ਸੀ, ਦੋ ਤਿੰਨ ਨੌਜਵਾਨ ਪੱਤਰਕਾਰ, ਉਹ ਨਾਲ ਤੁਰੇ। ਮੈਂ ਕਿਹਾ ਤੁਸੀਂ ਰਹਿ ਹੁੰਦੇ ਯਾਰ, ਵੀ ਗੁਪਤ ਜੇ ਠੀਕ ਆ।
ਅੱਗੋਂ ਵੀ ਜਾਰੀ ਰਹੇਗੀ।
ਹਾਂਜੀ ਹਾਂਜੀ, ਲੱਗੀ ਰਹਿਣਾ। ਇਹ ਤਾਂ ਅਸੀਂ ਤਾਂ ਜਦੋਂ ਦਾ ਗਾਉਣ ਲੱਗਿਆ ਤਾਂ ਉਦੋਂ ਹੀ ਲੱਗਿਆ, ਪਹਿਲਾਂ ਮੀਡੀਆ ਨਹੀਂ ਸੀ ਹੁੰਦਾ ਏਦਾਂ, ਹੁਣ ਪਤਾ ਲੱਗ ਗਿਆ ਵੈਸੇ।
ਮੀਡੀਆ
ਗਾਉਣ ਤੋਂ ਪਹਿਲਾਂ ਦੇ
ਹਾਂਜੀ,
ਮੀਡੀਆ ਵੀ ਜ਼ਰੂਰੀ
ਸੇਵਾ ਵਾਲਾ ਪਾਸੇ ਤਾਂ ਗਾਉਣ ਤੋਂ ਪਹਿਲਾਂ ਦੇ
ਇਹ ਵੱਲ ਪਹਿਲਾਂ ਪਤਾ ਨਹੀਂ ਸੀ ਲੱਗਦਾ ਬਹੁਤਿਆਂ ਨੂੰ।
ਨਹੀਂ, ਮੈਂ ਵੈਸੇ ਮੀਡੀਆ ਵੀ ਜ਼ਰੂਰੀ ਹੈ ਜੀ, ਹਾਈਲਾਈਟ ਹੋਏਗਾ ਤਾਂ ਪਤਾ ਲੱਗੇਗਾ।
ਇਹ ਬਹੁਤ ਨਹੀਂ, ਮੈਂ ਚਾਹੁੰਦਾ ਨਹੀਂ, ਮੈਂ ਤਾਂ ਪਿੱਛੇ ਵਾਲਾ ਜੀ, ਮੈਂ ਤਾਂ ਪਰਦੇ ਜਿਹੇ ਚ ਲੱਗੇ ਰਹਿੰਦਾ।
ਸੁਨੇਹਾ ਪੰਜਾਬ ਵਾਲਿਆਂ ਨੂੰ।
ਮੈਂ ਫਤਿਹ ਮੋਤੀ ਆਓ ਸਰ।
ਧੰਨਵਾਦ।
ਟੀਮਾਂ ਪਹਿਲਾਂ ਤੋਂ ਲੱਗੀਆਂ ਹੋਈਆਂ ਮਾਨ ਸਾਹਿਬ।
ਪੰਜਾਬੀ ਸਿੰਗਰ ਬੱਬੂ ਮਾਨ ਅੱਜ ਪ- ਪੰਜਾਬ ਦੇ ਕਿਹਾ ਜਾਵੇ ਪਹੁੰਚੇ ਨੇ ਵਿਦੇਸ਼ ਤੋਂ ਔਰ ਡੇਰਾ ਬਾਬਾ ਨਾਨਕ ਪਹੁੰਚੇ ਨੇ। ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਆ ਕੇ ਸੇਵਾ ਸ਼ੁਰੂ ਕੀਤੀ ਹੈ ਔਰ ਸੇਵਾ ਦੇ ਵਿੱਚ ਜਿਹੜੇ ਲੋਕਾਂ ਦੇ ਘਰ ਢੱਠ ਗਏ ਸੀ, ਉਹਨਾਂ ਲੋਕਾਂ ਦੇ ਘਰ ਬਣਾ ਕੇ ਦਿੱਤੇ ਜਾ ਰਹੇ ਆ। ਤਸਵੀਰ ਦਿਖਾਉਣ ਲੱਗਾ, ਟਰੈਕਟਰ ਟਰਾਲੀਆਂ ਔਰ ਟਰੈਕਟਰ ਟਰਾਲੀਆਂ ਦੇ ਵਿੱਚ ਕਿਹਾ ਜਾਵੇ ਤਾਂ ਘਰ ਬਣਾਉਣ ਦੀ ਉਸਾਰੀ ਦਾ ਸਮਾਨ ਜਿਹੜਾ ਹੈ ਉਹ ਅ, ਲਿਆਂਦਾ ਹੈ। ਬੱਬੂ ਮਾਨ ਨੇ ਕਿਹਾ ਕਿ ਮੈਂ ਮੀਡੀਆ ਤੋਂ ਦੂਰ ਰਹਿਣਾ ਚਾਹੁੰਦਾ। ਐਲੀ ਮਾਂਗਟ ਸਾਡੇ ਨਾਲ ਮੌਜੂਦ ਹੈ। ਐਲੀ, ਅੱਜ ਕਿੱਦਾਂ ਦੀ ਸੇਵਾ ਕਰਨਾ ਹੈ?
ਆਹੀ ਵੀਰੇ, ਜਿਹੜਾ ਪਿੰਡ ਦਾ ਸਮਾਨ ਹੁੰਦਾ ਘਰ ਬਣਾਉਣ ਵਾਲਾ, ਇੱਟਾਂ, ਬਜਰੀ, ਰੇਤਾ, ਸੀਮੈਂਟ।
ਬੱਬੂ ਬਾਈ ਨੇ ਕਿਹਾ ਕਿ ਮੈਂ ਮੀਡੀਆ ਤੋਂ ਦੂਰ ਰਹਿਣਾ ਸੀ, ਮੈਂ ਤਾਂ ਦੱਸਣਾ ਵੀ ਨਹੀਂ ਸੀ।
ਹਾਂਜੀ ਹਾਂਜੀ ਬਾਈ, ਮੈਂ ਵੀ ਚੁੱਪੇ ਚੁੱਪ ਠੀਕ ਹੈ, ਸੇਵਾ ਦੱਸ ਕੇ ਥੋੜਾ ਕਰੀ, ਤੁਸੀਂ ਫੜ ਲਿਆ, ਖੜ ਗਏ ਹੁਣ ਤੁਹਾਡੇ ਕੋਲ।
ਹੂੰ ਕਿੱਦਾਂ ਦਾ ਲੱਗਦਾ ਪਿਆ ਸੇਵਾ ਕਰਕੇ?
ਦੇਖੋ, ਪਹਿਲਾਂ ਸਾਰੇ ਤੁਰੇ ਸੀ ਜਦੋਂ ਹੋਇਆ ਹੀ ਹੋਇਆ, ਪਰ ਸਾ- ਅਸੀਂ ਉਦੋਂ ਗਏ ਨਹੀਂ, ਐਵੇਂ ਝੂਠ ਮਾਰੀ ਜਾਵਾਂ, ਅਸੀਂ ਬੜੇ ਅਸੀਂ ਨਹੀਂ ਗਏ।
ਹੂੰ ਹੂੰ ਹੂੰ
ਸਾਨੂੰ ਐ ਸੀ ਜਦੋਂ ਸਾਰਾ ਪਾਣੀ ਠੱਲ ਪੈ ਗਈ, ਠੰਡਾ ਹੋ ਗਿਆ, ਉਦੋਂ ਬਾਅਦ ਅਸਲ 'ਚ ਲੋੜ ਪਤਾ ਲੱਗਣੀ ਕਿਹੜੀ ਕਿਹੜੀ ਚੀਜ਼ ਦੀ ਲੋੜ ਆ।
ਹੂੰ
ਬਾਕੀ ਫੂਡ ਫਾੜ ਤਾਂ ਹੁਣ ਸਾਰਿਆਂ ਕੋਲੇ ਆਲਮੋਸਟ ਹੈਗੇ ਹੀ ਆ। ਆਹ ਮੇਨ ਚੀਜ਼ਾਂ ਹੁੰਦੀਆਂ ਮੇਰੇ ਹਿਸਾਬ ਨਾਲ।
ਬਿਲਕੁਲ, ਜਦੋਂ ਛੱਤ ਚੱਲ ਜੇ ਕਿਸੇ ਦੀ ਔਰ ਛੱਤ ਦੇਣ ਆਏ ਹੋ ਤੁਸੀਂ ਅੱਜ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਨਹੀਂ ਨਹੀਂ, ਅਸੀਂ ਤਾਂ ਦੇਣ ਵਾਲਾ ਕੌਣ, ਰੱਬ ਹੈ ਜੀ।
ਐਲੀ ਮਾਂਗਟ ਔਰ ਬੱਬੂ ਮਾਨ ਦੇ ਨਾਲ ਪਹੁੰਚੇ ਆ, ਕਹਿੰਦੇ ਕਿ ਅਸੀਂ ਮੀਡੀਆ ਨੂੰ ਵੀ ਜਾਣਕਾਰੀ ਨਹੀਂ ਸੀ ਦੇਣੀ, ਪਰ ਮੀਡੀਆ ਨੂੰ ਕਿਤੇ ਜਾਣਕਾਰੀ ਲੱਗ ਗਈ, ਪਰ ਅਸੀਂ ਗੁਪਤ ਸੇਵਾ ਕਰਨ ਆਏ ਆ। ਹੁਣ ਜ਼ਰੂਰਤ ਆ ਪੰਜਾਬ ਨੂੰ ਸੇਵਾ ਦੀ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, ਦੈਨਿਕ ਸਵੇਰਾ ਟੀਵੀ, ਡੇਰਾ ਬਾਬਾ ਨਾਨਕ।
ਮੈਨੂੰ ਤਾਂ ਮੌਕੇ ਜੀ
ਚਾਹੇ ਕਿਸਾਨੀ ਅੰਦੋਲਨ ਹੋਵੇ ਜਾਂ ਅੱਜ ਪੰਜਾਬ ਨੂੰ ਲੋੜ ਹੈ, ਜਿਨ੍ਹਾਂ ਦਿਨਾਂ 'ਚ ਹੜ੍ਹ ਆਏ ਸੀ ਉਦੋਂ ਘੱਟ ਲੋੜ ਸੀ, ਅੱਜ ਜ਼ਿਆਦਾ ਲੋੜ ਆ। ਤੁਸੀਂ ਆਏ ਹੋ।
ਇਹ ਸਾਰੇ ਦੇਖੋ, ਇਹ ਇਹਦੇ ਚ ਮੈਂ ਇਕੱਲਾ ਨਹੀਂ, ਸਾਰੇ ਲੱਗੇ ਹੋਏ ਆ। ਹਰ ਬੰਦੇ ਦੀ ਆਪਣੀ ਹੈਸੀਅਤ ਹੁੰਦੀ ਹੈ, ਜਿਹਦੀ ਜਿੰਨੀ ਕੁ ਹਿੰਮਤ ਹੈ, ਸਮਰੱਥਾ, ਉਹ ਲੱਗਿਆ ਹੋਇਆ ਔਰ ਹੋ ਹੀ ਜਾਂਦਾ। ਚਲੋ ਮਹਾਰਾਜ ਦੀ ਕਿਰਪਾ ਹੈ।
ਹਾਂ ਸਭ ਉਹ ਅੱਗੋਂ ਵੀ ਪ੍ਰੋ
ਤੁਸੀਂ ਅਸੀਂ ਸਾਰੇ ਕਰਦੇ ਰਵਾਂਗੇ ਹੌਲੀ ਹੌਲੀ।
ਓਵਰਆਲ ਪੰਜਾਬ 'ਚ ਤੁਸੀਂ ਗਏ ਹੋ, ਕੀ ਹਾਲਾਤ?
ਨਹੀਂ, ਮੈਂ ਤਾਂ ਬਾਹਰੋਂ ਆਇਆ ਜੀ, ਮੈਂ ਤਾਂ ਹੁਣ ਪਹੁੰਚੇ ਆ ਜੀ, ਹੁਣ ਨਿਕਲਾਂਗੇ ਅਸੀਂ ਹੌਲੀ ਹੌਲੀ।
ਜੀ ਜੀ। ਕਿਸ ਤਰ੍ਹਾਂ ਦਾ ਮਨ ਬਣਾਇਆ ਦਾ, ਕਿਸ ਤਰ੍ਹਾਂ ਦੇ ਲੋਕਾਂ ਦੀ ਸੇਵਾ ਦੀ ਮੰਗ ਕਿਸ ਤਰ੍ਹਾਂ ਦੀ ਆ?
ਤੇ ਵੀ ਸੇਵਾ ਵੈਸੇ ਤਾਂ ਗੁਪਤ ਦਾਨ ਹੁੰਦਾ, ਪਰ ਹੁਣ ਸਮਾਜ ਇਦਾਂ ਦਾ ਹੋ ਗਿਆ ਵੀ ਤੁਹਾਨੂੰ ਪਤਾ ਨਹੀਂ ਕਿਵੇਂ ਖਬਰ ਲੱਗ ਗਈ।
ਹੂੰ
ਮੈਂ ਤਾਂ ਅਸੀਂ ਤਾਂ ਇਹ ਇਹਨਾਂ ਦੇ ਸੱਜਣ ਜਲੰਧਰ ਮਿਲੇ ਸੀ, ਦੋ ਤਿੰਨ ਨੌਜਵਾਨ ਪੱਤਰਕਾਰ, ਉਹ ਨਾਲ ਤੁਰੇ। ਮੈਂ ਕਿਹਾ ਤੁਸੀਂ ਰਹਿਣ ਦਿਓ ਯਾਰ, ਵੀ ਗੁਪਤ ਜੇ ਠੀਕ ਆ।
ਅੱਗੋਂ ਵੀ ਜਾਰੀ ਰਹੇਗੀ।
ਹਾਂਜੀ ਹਾਂਜੀ, ਲੱਗੀ ਰਹਿਣਾ। ਇਹ ਤਾਂ ਇਹ ਤਾਂ ਜਦੋਂ ਦਾ ਗਾਉਣ ਲੱਗਿਆ ਤਾਂ ਉਦੋਂ ਹੀ ਲੱਗਿਆ, ਪਹਿਲਾਂ ਮੀਡੀਆ ਨਹੀਂ ਸੀ ਹੁੰਦਾ ਏਦਾਂ, ਹੁਣ ਪਤਾ ਲੱਗ ਜਾਂਦਾ ਸੀ।
ਮੀਡੀਆ
ਗਾਉਣ ਤੋਂ ਪਹਿਲਾਂ ਦੇ
ਹਾਂਜੀ,
ਮੀਡੀਆ ਵੀ ਜ਼ਰੂਰੀ
ਸੇਵਾ ਵਾਲਾ ਪਾਸੇ ਤਾਂ ਗਾਉਣ ਤੋਂ ਪਹਿਲਾਂ ਦੇ
ਇਹ ਮਤਲਬ ਪਹਿਲਾਂ ਪਤਾ ਨਹੀਂ ਸੀ ਲੱਗਦਾ ਬਹੁਤਿਆਂ ਨੂੰ।
ਨਹੀਂ, ਮੈਂ ਵੈਸੇ ਮੀਡੀਆ ਵੀ ਜ਼ਰੂਰੀ ਹੈ ਜੀ, ਹਾਈਲਾਈਟ ਹੋਏਗਾ ਤਾਂ ਪਤਾ ਲੱਗੇਗਾ।
ਇਹ ਬਹੁਤ ਨਹੀਂ, ਮੈਂ ਚਾਹੁੰਦਾ ਨਹੀਂ, ਮੈਂ ਤਾਂ ਪਿੱਛੇ ਵਾਲਾ ਜੀ, ਮੈਂ ਤਾਂ ਪਰਦੇ ਜਿਹੇ ਚੈੱਕ ਕਰਕੇ ਲੱਗੇ ਰਹਿੰਦਾ।
ਸੁਨੇਹਾ ਪੰਜਾਬ ਵਾਲਿਆਂ ਨੂੰ।
ਮੈਂ ਫਤਿਹ ਮੋਸਟ ਆਓ ਸਰ।
ਧੰਨਵਾਦ।
ਟੀਮਾਂ ਪਹਿਲਾਂ ਤੋਂ ਲੱਗੀਆਂ ਹੋਈਆਂ ਮਾਨ ਸਾਹਿਬ।
ਪੰਜਾਬੀ ਸਿੰਗਰ ਬੱਬੂ ਮਾਨ ਅੱਜ ਪ- ਪੰਜਾਬ ਦੇ ਕਿਹਾ ਜਾਵੇ ਪਹੁੰਚੇ ਨੇ ਵਿਦੇਸ਼ ਤੋਂ ਔਰ ਡੇਰਾ ਬਾਬਾ ਨਾਨਕ ਪਹੁੰਚੇ ਨੇ। ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਆ ਕੇ ਸੇਵਾ ਸ਼ੁਰੂ ਕੀਤੀ ਹੈ ਔਰ ਸੇਵਾ ਦੇ ਵਿੱਚ ਜਿਹੜੇ ਲੋਕਾਂ ਦੇ ਘਰ ਢੱਠ ਗਏ ਸੀ, ਉਹਨਾਂ ਲੋਕਾਂ ਦੇ ਘਰ ਬਣਾ ਕੇ ਦਿੱਤੇ ਜਾ ਰਹੇ ਆ। ਤਸਵੀਰ ਦਿਖਾਉਣ ਲੱਗਾ, ਟਰੈਕਟਰ ਟਰਾਲੀਆਂ ਔਰ ਟਰੈਕਟਰ ਟਰਾਲੀਆਂ ਦੇ ਵਿੱਚ ਕਿਹਾ ਜਾਵੇ ਤਾਂ ਘਰ ਬਣਾਉਣ ਦੀ ਉਸਾਰੀ ਦਾ ਸਮਾਨ ਜਿਹੜਾ ਹੈ ਉਹ ਅ, ਲਿਆਂਦਾ ਹੈ। ਬੱਬੂ ਮਾਨ ਨੇ ਕਿਹਾ ਕਿ ਮੈਂ ਮੀਡੀਆ ਤੋਂ ਦੂਰ ਰਹਿਣਾ ਚਾਹੁੰਦਾ। ਐਲੀ ਮਾਂਗਟ ਸਾਡੇ ਨਾਲ ਮੌਜੂਦ ਹੈ। ਐਲੀ, ਅੱਜ ਕਿੱਦਾਂ ਦੀ ਸੇਵਾ ਕਰਨਾ ਹੈ?
ਆਹੀ ਵੀਰੇ, ਜਿਹੜਾ ਪਿੰਡ ਦਾ ਸਮਾਨ ਹੁੰਦਾ ਘਰ ਬਣਾਉਣ ਵਾਲਾ, ਇੱਟਾਂ, ਬਜਰੀ, ਰੇਤਾ, ਸੀਮੈਂਟ।
ਬੱਬੂ ਬਾਈ ਨੇ ਕਿਹਾ ਕਿ ਮੈਂ ਮੀਡੀਆ ਤੋਂ ਦੂਰ ਰਹਿਣਾ ਸੀ, ਮੈਂ ਤਾਂ ਦੱਸਣਾ ਵੀ ਨਹੀਂ ਸੀ।
ਹਾਂਜੀ ਹਾਂਜੀ ਬਾਈ, ਮੈਂ ਵੀ ਚੁੱਪੇ ਚੁੱਪ ਠੀਕ ਹੈ, ਸੇਵਾ ਦੱਸ ਕੇ ਥੋੜਾ ਕਰੀ, ਤੁਸੀਂ ਫੜ ਲਿਆ, ਖੜ ਗਏ ਹੁਣ ਤੁਹਾਡੇ ਕੋਲ।
ਹੂੰ ਕਿੱਦਾਂ ਦਾ ਲੱਗਦਾ ਪਿਆ ਸੇਵਾ ਕਰਕੇ?
ਦੇਖੋ, ਪਹਿਲਾਂ ਸਾਰੇ ਤੁਰੇ ਸੀ ਜਦੋਂ ਹੋਇਆ ਹੀ ਹੋਇਆ, ਪਰ ਸਾ- ਅਸੀਂ ਉਦੋਂ ਗਏ ਨਹੀਂ, ਐਵੇਂ ਝੂਠ ਮਾਰੀ ਜਾਵਾਂ, ਅਸੀਂ ਬੜੇ ਅਸੀਂ ਨਹੀਂ ਗਏ।
ਹੂੰ ਹੂੰ ਹੂੰ
ਸਾਨੂੰ ਐ ਸੀ ਜਦੋਂ ਸਾਰਾ ਪਾਣੀ ਠੱਲ ਪੈ ਗਈ, ਠੰਡਾ ਹੋ ਗਿਆ, ਉਦੋਂ ਬਾਅਦ ਅਸਲ 'ਚ ਲੋੜ ਪਤਾ ਲੱਗਣੀ ਕਿਹੜੀ ਕਿਹੜੀ ਚੀਜ਼ ਦੀ ਲੋੜ ਆ।
ਹੂੰ
ਬਾਕੀ ਫੂਡ ਫਾੜ ਤਾਂ ਹੁਣ ਸਾਰਿਆਂ ਕੋਲੇ ਆਲਮੋਸਟ ਹੈਗੇ ਹੀ ਆ। ਆਹ ਮੇਨ ਚੀਜ਼ਾਂ ਹੁੰਦੀਆਂ ਮੇਰੇ ਹਿਸਾਬ ਨਾਲ।
ਬਿਲਕੁਲ, ਜਦੋਂ ਛੱਤ ਚੱਲ ਜੇ ਕਿਸੇ ਦੀ ਔਰ ਛੱਤ ਦੇਣ ਆਏ ਹੋ ਤੁਸੀਂ ਅੱਜ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਨਹੀਂ ਨਹੀਂ, ਅਸੀਂ ਤਾਂ ਦੇਣ ਵਾਲਾ ਕੌਣ, ਰੱਬ ਹੈ ਜੀ।
ਐਲੀ ਮਾਂਗਟ ਔਰ ਬੱਬੂ ਮਾਨ ਦੇ ਨਾਲ ਪਹੁੰਚੇ ਆ, ਕਹਿੰਦੇ ਕਿ ਅਸੀਂ ਮੀਡੀਆ ਨੂੰ ਵੀ ਜਾਣਕਾਰੀ ਨਹੀਂ ਸੀ ਦੇਣੀ, ਪਰ ਮੀਡੀਆ ਨੂੰ ਕਿਤੇ ਉਹ ਜਾਣਕਾਰੀ ਲੱਗ ਗਈ, ਪਰ ਅਸੀਂ ਗੁਪਤ ਸੇਵਾ ਕਰਨ ਆਏ ਆ। ਹੁਣ ਜ਼ਰੂਰਤ ਆ ਪੰਜਾਬ ਨੂੰ ਸੇਵਾ ਦੀ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, ਦੈਨਿਕ ਸਵੇਰਾ ਟੀਵੀ, ਡੇਰਾ ਬਾਬਾ ਨਾਨਕ।
ਮੈਨੂੰ ਤਾਂ ਮੌਕੇ ਜੀ
ਚਾਹੇ ਕਿਸਾਨੀ ਅੰਦੋਲਨ ਹੋਵੇ ਜਾਂ ਅੱਜ ਪੰਜਾਬ ਨੂੰ ਲੋੜ ਸੀ, ਜਿਨ੍ਹਾਂ ਦਿਨਾਂ 'ਚ ਹੜ੍ਹ ਆਏ ਸੀ ਉਦੋਂ ਘੱਟ ਲੋੜ ਸੀ, ਅੱਜ ਜ਼ਿਆਦਾ ਲੋੜ ਆ, ਤੁਸੀਂ ਆਏ ਹੋ।
ਇਹ ਸਾਰੇ ਦੇਖੋ, ਇਹ ਇਹਦੇ ਚ ਮੈਂ ਇਕੱਲਾ ਨਹੀਂ, ਸਾਰੇ ਲੱਗੇ ਹੋਏ ਆ। ਹਰ ਬੰਦੇ ਦੀ ਆਪਣੀ ਹੈਸੀਅਤ ਹੁੰਦੀ ਹੈ, ਜਿਹਦੀ ਜਿੰਨੀ ਕੁ ਹਿੰਮਤ ਹੈ, ਸਮਰੱਥਾ, ਉਹ ਲੱਗਿਆ ਹੋਇਆ ਔਰ ਹੋ ਹੀ ਜਾਂਦਾ। ਚਲੋ ਮਹਾਰਾਜ ਦੀ ਕਿਰਪਾ ਹੈ।
ਮਾਨ ਸਾਹਿਬ, ਉਹ ਅੱਗੋਂ ਵੀ ਪ੍ਰੋ
ਤੁਸੀਂ ਅਸੀਂ ਸਾਰੇ ਕਰਦੇ ਰਵਾਂਗੇ ਹੌਲੀ ਹੌਲੀ।
ਓਵਰਆਲ ਪੰਜਾਬ 'ਚ ਤੁਸੀਂ ਗਏ ਹੋ, ਕੀ ਹਾਲਾਤ?
ਨਹੀਂ, ਮੈਂ ਤਾਂ ਬਾਹਰੋਂ ਆਇਆ ਜੀ, ਮੈਂ ਤਾਂ ਹੁਣ ਪਹੁੰਚੇ ਆ ਜੀ, ਹੁਣ ਨਿਕਲਾਂਗੇ ਅਸੀਂ ਹੌਲੀ ਹੌਲੀ।
ਜੀ ਜੀ ਕਿਸ ਤਰ੍ਹਾਂ ਦਾ ਮਨ ਬਣਾਇਆ ਦਾ, ਕਿਸ ਤਰ੍ਹਾਂ ਦੇ ਲੋਕਾਂ ਦੀ ਸੇਵਾ ਦੀ ਮੰਗ ਕਿਸ ਤਰ੍ਹਾਂ ਦੀ ਆ?
ਤੇ ਵੀ ਸੇਵਾ ਵੈਸੇ ਤਾਂ ਗੁਪਤ ਦਾਨ ਹੁੰਦਾ, ਪਰ ਹੁਣ ਸਮਾਜ ਇਦਾਂ ਦਾ ਹੋ ਗਿਆ ਵੀ ਤੁਹਾਨੂੰ ਪਤਾ ਨਹੀਂ ਕਿਵੇਂ ਖਬਰ ਲੱਗ ਗਈ।
ਹੂੰ
ਮੈਂ ਤਾਂ ਅਸੀਂ ਤਾਂ ਇਹ ਇਹਨਾਂ ਦੇ ਸੱਜਣ ਜਲੰਧਰ ਮਿਲੇ ਸੀ, ਦੋ ਤਿੰਨ ਨੌਜਵਾਨ ਪੱਤਰਕਾਰ, ਉਹ ਨਾਲ ਤੁਰੇ।
ਜੀ
ਮੈਂ ਕਿਹਾ ਤੁਸੀਂ ਰਹਿ ਹੁੰਦੇ ਯਾਰ, ਵੀ ਗੁਪਤ ਜੇ ਠੀਕ ਆ।
ਅੱਗੋਂ ਵੀ ਜਾਰੀ ਰਹੇਗੀ।
ਹਾਂਜੀ ਹਾਂਜੀ, ਲੱਗੀ ਰਹਿਣਾ। ਇਹ ਤਾਂ ਅਸੀਂ ਤਾਂ ਜਦੋਂ ਦਾ ਗਾਉਣ ਲੱਗਿਆ ਤਾਂ ਉਦੋਂ ਹੀ ਲੱਗਿਆ। ਪਹਿਲਾਂ ਮੀਡੀਆ ਨਹੀਂ ਸੀ ਹੁੰਦਾ ਏਦਾਂ, ਹੁਣ ਪਤਾ ਲੱਗ ਜਾਂਦਾ ਸੀ।
ਮੀਡੀਆ ਮੀਡੀਆ ਵੀ ਜ਼ਰੂਰੀ ਹੈ।
ਗਾਉਣ ਤੋਂ ਪਹਿਲਾਂ ਦੇ ਸੇਵਾ ਵਾਲਾ ਪਾਸੇ ਤਾਂ ਗਾਉਣ ਤੋਂ ਪਹਿਲਾਂ ਦੇ
ਨਹੀਂ ਮਤਲਬ ਪਹਿਲਾਂ ਪਤਾ ਨਹੀਂ ਸੀ ਲੱਗਦਾ ਬਹੁਤਿਆਂ ਨੂੰ।
ਨਹੀਂ, ਮੈਂ ਵੈਸੇ ਮੀਡੀਆ ਵੀ ਜ਼ਰੂਰੀ ਹੈ ਜੀ, ਹਾਈਲਾਈਟ ਹੋਏਗਾ ਤਾਂ ਪਤਾ ਲੱਗੇਗਾ।
ਨਹੀਂ ਬਹੁਤ ਨਹੀਂ, ਮੈਂ ਚਾਹੁੰਦਾ ਨਹੀਂ, ਮੈਂ ਤਾਂ ਪਿੱਛੇ ਵਾਲਾ ਜੀ, ਮੈਂ ਤਾਂ ਪਰਦੇ ਜਿਹੇ ਚ ਲੱਗੇ ਰਹਿੰਦਾ।
ਸੁਨੇਹਾ ਪੰਜਾਬ ਵਾਲਿਆਂ ਨੂੰ।
ਮੈਂ ਫਤਿਹ ਬਹੁਤ।
ਧੰਨਵਾਦ।
ਟੀਮਾਂ ਪਹਿਲਾਂ ਤੋਂ ਲੱਗੀਆਂ ਹੋਈਆਂ ਮਾਨ ਸਾਹਿਬ।